ਅਸਲਾਮ ਅਲੈਕੁਮ, ਤੁਸੀਂ ਦੇਖ ਰਹੇ ਹੋ AshrifVoice channel ਤੇ ਇਸ ਚੈਨਲ ਤੇ ਸੱਜਣਾ, ਬੇਲੀਆਂ, ਮਿੱਤਰਾਂ, ਮਾਵਾਂ ਤੇ ਭੈਣਾਂ ਨੂੰ ਜੀ ਆਇਆਂ ਨੂੰ। ਅੱਜ ਤੁਹਾਡੇ ਵਾਸਤੇ ਸਰਬਜੀਤ ਸਿੰਘ ਧੂੰਦਾ ਦੀ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਔਰ ਇਸ ਵੀਡੀਓ ਦੇ ਅੰਦਰ ਪਾਕਿਸਤਾਨ ਦੇ ਹੱਕ ਦੇ ਵਿੱਚ, ਪਾਕਿਸਤਾਨ ਦੀ ਫੋਰਸ, ਫੌਜ ਦੇ ਹੱਕ 'ਚ ਇਹਨਾਂ ਨੇ ਜਿਹੜਾ ਪੈਗਾਮ ਦਿੱਤਾ ਹੈ, ਗੱਲਬਾਤ ਕੀਤੀ ਹੈ ਔਰ ਬਿਲਕੁਲ ਇਹਨਾਂ ਨੇ ਜਿਹੜਾ ਨਾ ਕਿਸੇ ਕਿਸਮ ਦੀ ਡੰਡੀ ਮਾਰਨ ਦੀ ਕੋਸ਼ਿਸ਼ ਨਹੀਂ ਕੀਤੀ, ਬਲਕਿ ਮੁਹੱਬਤ ਦਾ ਪੈਗਾਮ ਦਿੱਤਾ ਹੈ ਔਰ ਸੱਚੀ ਗੱਲ ਕੀਤੀ ਹੈ ਇਹਨਾਂ ਨੇ। ਤੁਸੀਂ ਖੈਰ ਇਹਨਾਂ ਦੀ ਗੱਲ ਜ਼ਰੂਰ ਸੁਣੋ ਔਰ ਜਿਹੜਾ ਨਾ ਕਮੈਂਟ ਬਾਕਸ ਦੇ ਅੰਦਰ ਆ ਕੇ ਆਪਦੀ ਜਿਹੜੀ ਹੈ ਨਾ ਰਾਏ ਦਾ ਇਜ਼ਹਾਰ ਜ਼ਰੂਰ ਕਰਨਾ ਔਰ ਕਿਸੇ ਕਿਸਮ ਦਾ ਵੀ ਕੋਈ ਸਵਾਲ ਹੋਇਆ ਤੇ ਮੈਂ ਕਮੈਂਟ ਬਾਕਸ ਦੇ ਅੰਦਰ ਆ ਕੇ ਉਸ ਸਵਾਲ ਦਾ ਜਵਾਬ ਜ਼ਰੂਰ ਦਿਆਂਗਾ। ਔਰ ਇਹ ਕਿਉਂਕਿ ਇਸ ਵੀਡੀਓ ਦੇ ਅੰਦਰ ਅਗਰ ਤੁਸੀਂ ਮੇਰੀ ਗੱਲ ਤੋਂ ਤੁਹਾਨੂੰ ਅਗਰ ਕੋਈ ਬੁਰਾ ਲੱਗ ਜੇ ਤੇ ਮੈਂ ਜ਼ਰੂਰ ਜਿਹੜੀ ਉਹ ਆਪਦੀ ਸਫਾਈ ਕਮੈਂਟ ਬਾਕਸ ਦੇ ਅੰਦਰ ਆ ਕੇ ਜ਼ਰੂਰ ਦਿਆਂਗਾ, ਤੁਸੀਂ ਸਵਾਲ ਕਰਿਆ ਜੇ। ਤੇ ਚਲੋ ਹੁਣ ਵੀਡੀਓ ਸਟਾਰਟ ਕਰ ਲੈਂਦੇ ਹਾਂ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਅਗਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤੇ ਜਲਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਅੱਛੀ ਲੱਗੇ ਤੇ ਵੀਡੀਓ ਨੂੰ ਲਾਈਕ ਕਰ ਦਿਓ। ਚਲੋ ਹੁਣ ਕਰਨੇ ਆ।
ਇੱਥੇ ਮੀਡੀਆ ਰੋਜ਼ ਅੱਗ ਅੱਗ ਵਰ੍ਹਾ ਰਿਹਾ ਸੀ ਵੀ ਉਹ ਤੇ ਲੜਨ ਨੂੰ ਫਿਰਦੇ ਆ ਜੀ, ਇੱਥੇ ਆਹ ਹੋ ਗਿਆ ਜੀ, ਤਿੰਨ ਸੌ ਬੰਦਾ ਮਾਰਤਾ। ਉਹ ਕਹਿੰਦੇ ਰੁੱਖ ਰੱਖ ਟੁੱਟੇ ਹੋਣਗੇ, ਠੀਕ ਹੈ, ਤੁਸੀਂ ਆਣ ਕੇ ਵੇਖ ਲਓ ਵੀ ਬੰਦਾ ਤਾਂ ਸਾਡਾ ਕੋਈ ਮਰਿਆ ਨਹੀਂ। ਫਿਰ ਕਿੱਡੀ ਵੱਡੀ ਉਹਨਾਂ ਨੇ ਕਮਾਲ ਦੀ ਗੱਲ ਕਰ ਦਿੱਤੀ ਵੀ ਤੁਹਾਡਾ ਪਾਇਲਟ ਉਧਰ ਚਲਾ ਗਿਆ ਹੋਵੇ, ਜਿਹੜਾ ਉਹਨਾਂ ਨੇ ਉਧਰ ਦੇ ਆਰਮੀ ਨੇ ਜਿਹੜਾ ਆਪਣੇ ਪੇਜ ਤੇ ਲਿਖ ਕੇ ਪਾਇਆ ਉਹਦੇ ਬੇਟੇ ਨੂੰ ਸੰਬੋਧਨ ਕਰਕੇ, ਮੈਂ ਕਹਿੰਦਾ ਰੌਂਗਟੇ ਖੜੇ ਕਰਨ ਵਾਲੇ ਉਹ ਬੋਲ ਨੇ, ਰੌਂਗਟੇ ਖੜੇ ਕਰਨ ਵਾਲੇ ਵੀ ਬੇਟਾ ਅਸੀਂ ਤੇਰੀ ਮੁਸਕਾਨ ਨਹੀਂ ਖੋਹਣਾ ਚਾਹੁੰਦੇ ਤੇਰੇ ਕੋਲੋਂ, ਭਾਵੇਂ ਤੇਰਾ ਬਾਪ ਤੇਰੇ ਵਰਗੇ ਕਈ ਹੱਸਦਿਆਂ ਦੇ ਮੁਸਕਾਨ ਖੋਹਣ ਆਇਆ ਸੀ ਤੇਰਾ ਬਾਪ, ਪਰ ਅਸੀਂ ਤੇਰੀ ਮੁਸਕਾਨ ਨਹੀਂ ਖੋਵਾਂਗੇ। ਪਰ ਇੱਕ ਰਿਕੁਐਸਟ ਹੈ, ਜਦੋਂ ਤੂੰ ਵੱਡਾ ਹੋਇਆ ਆਪਣੇ ਪਿਤਾ ਨੂੰ ਇਹ ਪੁੱਛੀਂ ਜ਼ਰੂਰ ਕਿ ਜਿੱਦਾਂ ਤੂੰ ਹੱਸਣਾ ਸਦਾ ਹਾਸਾ ਤੇਰੇ ਚਿਹਰੇ ਤੇ, ਤੂੰ ਚਾਹੁੰਦਾ ਮੇਰੇ ਚਿਹਰੇ ਤੇ ਇਦਾਂ ਹਾਸਾ ਰਵੇ, ਕਸ਼ਮੀਰ ਦੇ ਬੱਚੇ ਵੀ ਇਦਾਂ ਹੱਸਣਾ ਚਾਹੁੰਦੇ ਨੇ। ਸੱਚ ਹੈ, ਇੱਥੋਂ ਦੇ ਮੀਡੀਆ ਨੂੰ ਇਹ ਗੱਲ ਬਰਦਾਸ਼ਤ ਨਹੀਂ ਵੀ ਕਸ਼ਮੀਰ ਦਾ ਬੱਚਾ ਬੱਚਾ ਕਹਿ ਰਿਹਾ ਕਿ ਅਸੀਂ ਸਿੱਖਾਂ ਦੇ ਨਾਲ। ਉੱਥੋਂ ਦੀਆਂ ਸਟੇਟਮੈਂਟਾਂ ਨੇ ਵੀ ਸਿੱਖ ਆਉਣਗੇ, ਅਸੀਂ ਇਕੱਲੇ ਇਕੱਲੇ ਕਸ਼ਮੀਰ ਦੇ ਲੋਕ ਆਪਣੇ ਘਰ ਦੇ ਦਰਵਾਜ਼ੇ ਲਈ ਖੋਲ੍ਹ ਦੇਵਾਂਗੇ। ਇਹ ਜੈਲਸੀ ਹੋ ਰਹੀ ਹੈ ਸਾਰਿਆਂ ਨੂੰ, ਤਕਲੀਫ ਹੋ ਰਹੀ ਹੈ। ਸੱਚ ਹੈ, ਗੁੱਸਾ ਨਾ ਮੰਨਣਾ, ਹਕੀਕਤ ਹੈ। ਅਗਲੇ ਨੇ ਪੂਰਾ ਪਿਆਰ ਦਾ ਸਬੂਤ ਦੇ ਦਿੱਤਾ, ਪੂਰਾ ਪਿਆਰ ਦਾ ਸਬੂਤ ਦੇ ਦਿੱਤਾ। ਅਸੀਂ ਪਾਕਿਸਤਾਨ ਗਏ ਸੀ, ਮੈਨੂੰ ਯਾਦ ਹੈ, ਅਸੀਂ ਜਦੋਂ ਯਾਤਰਾ ਵਾਸਤੇ ਨਾਲ ਗੁਰਮਤਿ ਸਮਾਗਮ ਵੀ ਕੀਤੇ ਸੀ ਸਿੱਖੀ ਲਹਿਰ ਵੱਲੋਂ, ਤੇ ਉੱਥੇ ਜਿਹੜੇ ਉੱਥੋਂ ਦੀ ਪੁਲਿਸ ਸੀ ਨਾ ਲੋਕਲ, ਜਦੋਂ ਅਸੀਂ ਬਾਜ਼ਾਰ ਜਾਂਦੇ ਸਾਡੇ ਨਾਲ ਜਾਂਦੇ ਸੀ, ਉਹ ਨਾਲ ਨਾਲ ਜਿੰਨ- ਜਿੰਨਾ ਵੀ ਜਥਾ ਗਿਆ ਸੀ ਨਾਲ ਨਾਲ ਰਹਿੰਦੇ ਨੇ। ਤੇ ਅਸੀਂ ਅਸੀਂ ਕੁਐਸਚਨ ਕੀਤਾ ਉਹਨਾਂ ਨੂੰ, ਸਵਾਲ ਪੁੱਛਿਆ ਵੀ ਇੱਥੇ ਸਾਡੀ ਜਾਨ ਨੂੰ ਖਤਰਾ ਹੈ, ਤੁਸੀਂ ਸਾਡੇ ਨਾਲ ਨਾਲ ਲਾਹੌਰ ਤੁਰੇ ਫਿਰਦੇ ਹੋ, ਜਦੋਂ ਅਸੀਂ ਗੁਰਦੁਆਰੇ ਦੇ ਬਾਹਰ ਕਿਤੇ ਬਾਜ਼ਾਰ ਜਾਣਾ ਸਾਡੇ ਨਾਲ ਜਾਣਾ। ਤੇ ਸਾਨੂੰ ਜਵਾਬ ਬੜਾ ਪਿਆਰਾ ਦਿੱਤਾ ਸੀ, ਕਹਿੰਦੇ ਵਾਸਤਵ 'ਚ ਤੁਹਾਨੂੰ ਇੱਥੇ ਕੋਈ ਖਤਰਾ ਨਹੀਂ ਹੈ। ਉੱਥੋਂ ਦੀ ਪੁਲਿਸ ਦੇ ਬਿਆਨ ਸਨ, ਤੁਹਾਨੂੰ ਇੱਥੇ ਕੋਈ ਖਤਰਾ ਨਹੀਂ ਹੈ, ਪਰ ਪਾਕਿਸਤਾਨ ਬਦਨਾਮ ਹੀ ਇੰਨਾ ਹੋ ਚੁੱਕਾ ਹੈ, ਅਸੀਂ ਕਲੰਕ ਨਹੀਂ ਆਪਣੇ ਮੱਥੇ ਤੇ ਲਵਾਉਣਾ ਚਾਹੁੰਦੇ।
ਅਸੀਂ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਜ਼ਾਲਮ ਨਹੀਂ ਹਾਂ, ਅਸੀਂ ਰਾਖਸ਼ ਨਹੀਂ ਹਾਂ, ਸਾਡੇ ਵਿੱਚ ਵੀ ਤੁਹਾਡੇ ਵਰਗੇ ਦਿਲ ਹੈਗੇ ਨੇ, ਅਸੀਂ ਵੀ ਪਿਆਰ ਕਰਦੇ ਹਾਂ। ਉੱਥੋਂ ਦੇ ਪੱਤਰਕਾਰਾਂ ਨੇ ਹੱਥਾਂ 'ਚ ਬੈਨਰ ਫੜ ਕੇ ਕਿਹਾ, ਇਹ ਬਾਪ ਆਪਣੇ ਬੱਚੇ ਕੋਲ ਜਾਣਾ ਚਾਹੀਦਾ ਹੈ। ਤੇ ਇੱਥੇ ਸਾਡੇ ਲੀਡਰ ਬਿਆਨ ਦੇ ਰਹੇ ਸਨ, ਸੁਖਬੀਰ ਬਾਦਲ ਵਰਗੇ, ਡਰ ਗਿਆ ਹੈ ਮੋਦੀ ਤੋਂ, ਉਹ ਡਰ ਗਿਆ। ਵਾਹ ਬਈ ਵਾਹ, ਇਹ ਕੀ ਹੈ ਜੀ? ਬੋਲੋ ਹੁਣ। ਡਰ ਗਿਆ। ਇਹ ਤੇ ਉਹ ਗੱਲ ਹੋ ਗਈ ਵੀ ਕਿਸੇ ਕਿਸੇ ਦੇ ਘਰ ਸੱਪ ਆਣ ਵੜਿਆ ਤੇ ਸਾਰਾ ਟੱਬਰ ਮੰਜਿਆਂ ਤੇ ਜਾ ਚੜਿਆ। ਤੇ ਸੱਪ ਇਹਦਾ ਦਰਵਾਜ਼ਾ ਮਾੜਾ ਜਿਹਾ ਖੁੱਲਾ ਸੀ, ਉਹਦੀ ਝੀਤ ਥਾਣੀ ਸੱਪ ਬਾਹਰ ਨਿਕਲ ਗਿਆ ਤੇ ਬਾਹਰ ਇੱਕ ਜ਼ਿਮੀਂਦਾਰਾਂ ਦਾ ਬੱਚਾ ਹਲ ਵਾਹੁੰਦਾ ਹਲ ਵਾਹੁਣ ਜਾ ਰਿਹਾ ਸੀ। ਉਹਨੇ ਸੱਪ ਵੇਖਿਆ ਤੇ ਜਿਹੜੀ ਪਰੈਣੀ ਨਾਲ ਬਲਦ ਕੁੱਟਦਾ ਸੀ, ਉਸੇ ਪਰੈਣੀ ਨਾਲ ਚਾਰ ਪੰਜ ਸਰੀਚ ਮਾਰੀਆਂ, ਸੱਪ ਮਾਰਤਾ। ਤੇ ਜਿਹੜਾ ਟੱਬਰ ਅੰਦਰੋਂ ਮੰਜਿਆਂ ਤੇ ਚੜ ਗਿਆ ਸੀ ਨਾ, ਉਹਨਾਂ ਵੇਖਿਆ ਵੀ ਸੱਪ ਮਰ ਗਿਆ। ਮੁੜ ਕੇ ਡੰਡੇ ਤੇ ਸਾਰੇ ਪਿੰਡ ਚੜਾ ਕੇ ਤੁਰੇ ਫਿਰਨ ਵੀ ਸੱਪ ਆਪਾਂ ਮਾਰਿਆ। ਤੇ ਉਹ ਜ਼ਿਮੀਂਦਾਰਾਂ ਦਾ ਲੜਕੇ ਨੇ ਉਹਨਾਂ ਚਿਰ ਇੱਕ ਕਿੱਲਾ ਪੈਲੀ ਵਾਹਤੀ ਸੀ, ਉਹ ਵੀ ਆਂਦਾ ਚਲੋ ਇੰਟਰਟੇਨਮੈਂਟ ਹੀ ਹੈ, ਮੰਨ ਲਓ ਵੀ ਸੱਪ ਇਹਨੇ ਹੀ ਮਾਰਿਆ। ਸੱਚ ਹੈ। ਅਗਲੇ ਕਹਿੰਦੇ ਵੀ ਅਸੀਂ ਸ਼ਾਂਤੀ ਦਾ ਪੈਗਾਮ ਦੇਣਾ ਚਾਹੁੰਦੇ ਹਾਂ, ਅਸੀਂ ਸੁਨੇਹਾ ਦੇਣਾ ਚਾਹੁੰਦੇ ਵੀ ਅਸੀਂ ਅਸੀਂ ਲੜਾਈ ਦੇ ਹੱਕ 'ਚ ਬਿਲਕੁਲ ਨਹੀਂ, ਵੀ ਅਸੀਂ ਇਹ ਬੰਦੇ ਨੂੰ ਵਾਪਸ ਭੇਜ ਕੇ, ਅਭਿਨੰਦਨ ਨੂੰ ਵਾਪਸ ਭੇਜ ਕੇ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ, ਅਸੀਂ ਲੜਾਈ ਦੇ ਹੱਕ ਵਿੱਚ ਨਹੀਂ। ਹੁਣ ਕੱਲ ਦਾ ਮੀਡੀਆ ਚੁੱਪ ਬੈਠਾ, ਇਹਨਾਂ ਕੋਲ ਹੈ ਹੀ ਕੱਖ ਨਹੀਂ। ਹੁਣ ਸਬਜ਼ੀਆਂ ਦੇ ਭਾਅ ਹੀ ਸੁਣਾ ਦਿਓ ਲੋਕਾਂ ਨੂੰ, ਮੰਡੀਆਂ ਦੇ ਭਾਅ ਸੁਣਾ ਦਿਓ, ਹੋਰ ਤੇ ਤੁਹਾਨੂੰ ਕੰਮ ਹੈ ਕੋਈ ਨਹੀਂ। ਮਾਫ ਕਰਨਾ, ਮੈਂ ਇੱਕ ਦਿਨ ਪਹਿਲਾਂ ਵੀ ਦੀਵਾਨ ਚੱਲਦੇ ਸੀ ਲੰਡੇ, ਉੱਥੇ ਕਿਹਾ ਸੀ, ਖੱਤਰੀਆਂ ਤਾਂ ਧਰਮ ਛੋਡਿਆ, ਮਲੇਸ਼ ਭਾਖਿਆ ਗਹੀ, ਸ੍ਰਿਸ਼ਟ ਸਭ ਇੱਕ ਵਰਨ ਹੋਈ, ਧਰਮ ਕੀ ਗਤ ਰਹੀ। ਖੱਤਰੀ ਦਾ ਕੰਮ ਹੁੰਦਾ ਸੀ ਜੰਗ ਲੜਨੀ। ਹਰ ਪ੍ਰਚਾਰਕ, ਰਾਗੀ, ਪ੍ਰਬੰਧਕ ਕਮੇਟੀ, ਪ੍ਰੈਸ ਰਿਪੋਰਟਰ, ਅਖਬਾਰ, ਮੀਡੀਆ, ਟੀਵੀ ਚੈਨਲ, ਇਹਨਾਂ ਦਾ ਕੰਮ ਸੀ ਸਮਾਜ ਵਿੱਚ ਆਈਆਂ ਬੁਰਾਈਆਂ ਦੇ ਵਰਖਲਾਫ ਲੜਨਾ, ਨਾ ਕਿ ਲੋਕ ਘਰਾਂ ਚੰਗੇ ਭਲੇ ਸੁੱਤੇ ਨੇ, ਤੁਸੀਂ ਇਹੋ ਜਿਹੀਆਂ ਬਿਆਨਬਾਜ਼ੀਆਂ ਕਰੋ ਵੀ ਲੋਕਾਂ ਦੇ ਘਰਾਂ 'ਚ ਅੱਗ ਬਲਣ ਲੱਗ ਪਵੇ। ਇਹ ਜੌਬ ਨਹੀਂ ਹੈ ਤੁਹਾਡੀ, ਇਹ ਕੰਮ ਤੁਹਾਡਾ ਨਹੀਂ ਸੀ। ਤੁਹਾਡਾ ਕੰਮ ਸੀ ਗੱਲ ਬਹੁਤ ਵੱਡੀ ਹੋਈ ਹੋਵੇ ਤੇ ਉਹਨੂੰ ਘਟਾ ਕੇ ਪਬਲਿਕ 'ਚ ਏਦਾਂ ਪੇਸ਼ ਕਰੋ ਵੀ ਲੋਕ ਡਰਨ ਨਾ। ਕੀ ਹੋ ਗਿਆ ਸਾਡਾ? ਸੌਦੇਬਾਜ਼ੀਆਂ ਹੋ ਗਈਆਂ, ਇਹ ਹਾਲਾਤ ਬਣ ਗਏ ਸਾਡੇ ਸਮਾਜ ਦੇ। ਹੁਣ ਕਿਹੜੇ ਬਹਾਨਾ, ਕੀ ਬਹਾਨਾ ਵਰਤਣਗੇ ਜੀ? ਦੇਖੋ, ਨਾਲ ਹੀ ਬਿਆਨ ਬਦਲ ਗਏ। ਤੇ ਜਿਨ੍ਹਾਂ ਨੂੰ ਪੁੱਛਦਾ ਕੋਈ ਨਹੀਂ, ਜਿਨ੍ਹਾਂ ਦੇ ਹਾਲਾਤ ਇਹ ਬਣੇ ਪਏ ਨੇ, ਉਹ ਕਹਿੰਦੇ ਜੀ ਮੋਦੀ ਤੋਂ ਡਰ ਗਿਆ, ਮੋਦੀ ਤੋਂ ਡਰ ਗਿਆ, ਉਹ ਪ੍ਰੈਸ਼ਰ ਕਬੂਲ ਗਿਆ ਵੀ ਇਸ ਕਰਕੇ ਉਹਨਾਂ ਨੇ ਬੰਦਾ ਵਾਪਸ ਕਰ ਦਿੱਤਾ। ਵਾਹ ਬਈ ਵਾਹ। ਇਹ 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 ਬਿਆਨਬਾਜ਼ੀਆਂ, ਵੈਸੇ ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੇ ਬਿਆਨ ਦੇਣ ਲੱਗੇ, ਸ਼ਰਮ ਆਉਣੀ ਚਾਹੀਦੀ ਹੈ। ਕਿੱਡੇ ਸੁਲਝੇ ਹੋਏ ਉਹਨਾਂ ਨੇ ਬਿਆਨ ਸਾਫ਼ ਸੁਥਰੇ ਸ਼ਬਦਾਂ ਵਿੱਚ ਬੋਲੇ ਹਨ। ਤੇ ਸੱਚ ਹੈ, ਮੇਰੇ ਖਿਆਲ 'ਚ ਜਿਹਦੇ ਅੰਦਰ ਮਾੜੀ ਮੋਟ ਵੀ ਸਿੱਖੀ ਪ੍ਰਤੀ ਵਿਚਾਰ।
ਸੀ ਨਾ, ਉਹਨੇ ਧੰਨਵਾਦ ਕੀਤਾ ਇਸ ਗੱਲ ਦਾ ਵੀ ਨਹੀਂ, ਵਧੀਆ ਗੱਲ ਸੀ। ਮੈਂ ਇਹ ਨਹੀਂ ਕਹਿੰਦਾ ਵੀ ਸਾਰੇ, ਬਹੁਤ ਹੋਰ ਪਰਿਵਾਰਾਂ ਨੇ ਵੀ ਧੰਨਵਾਦ ਕੀਤਾ ਹੋਏਗਾ, ਬੜੇ ਹਿੰਦੂ ਪਰਿਵਾਰਾਂ ਨੇ ਵੀ ਚੰਗਾ ਮੰਨਿਆ ਹੋਏਗਾ ਵੀ ਠੀਕ ਕੀਤਾ, ਮਾੜਾ ਨਹੀਂ ਕੀਤਾ, ਉਹਦਾ ਚਿਰਾਗ ਜਗਦਾ ਰਹਿਣ ਦਿੱਤਾ। ਪਰ ਕਈਆਂ ਨੂੰ ਸਵਾਦ ਆਉਂਦਾ ਇਹਨਾਂ ਕੰਮਾਂ 'ਚ। ਦੰਗੇ ਕਰਾ ਕੇ ਕਈਆਂ ਨੂੰ ਵੋਟਾਂ ਮਿਲਦੀਆਂ ਨੇ, ਦੰਗੇ ਕਰਾ ਕੇ ਕਈਆਂ ਨੂੰ, ਮਾਫ ਕਰਨਾ, ਕਈਆਂ ਨੂੰ ਮਸਲਿਆਂ ਦੇ ਵਿੱਚੋਂ ਵੀ ਕਈਆਂ ਦੇ ਘਰ ਰੋਟੀ ਪੱਕਦੀ ਹੈ। ਵੀ ਜੇ ਲੋਕ ਆਪਣੇ ਘਰਾਂ 'ਚ ਚੈਨ ਨਾਲ ਸੌਣਗੇ ਤੇ ਸਾਡੇ ਘਰ ਰੋਟੀ ਕਿੱਥੋਂ ਪੱਕੇਗੀ? ਮਾੜਾ ਲੋਕ ਲੜਨਗੇ ਤੇ ਸਾਡੇ ਘਰ 'ਚ ਰੋਟੀ ਪੱਕੇਗੀ। ਗੁਰੂ ਸਾਹਿਬ ਦੀ ਬਾਣੀ ਕਹਿੰਦੀ, ਭਲਿਆ ਸਮਝ ਇਸ ਗੱਲ ਨੂੰ ਤਾਂ ਕਿ ਜ਼ਿੰਦਗੀ ਜਿਊਣ ਦਾ ਤਰੀਕਾ ਤੈਨੂੰ ਆ ਸਕੇ।
ਇਹ ਸੀ ਸਰਬਜੀਤ ਸਿੰਘ ਢੰਡਾ। ਤੇ ਵੀਡੀਓ ਬੇਸ਼ੱਕ ਥੋੜ੍ਹੀ ਜਿਹੀ ਪੁਰਾਣੀ ਹੈ, ਲੇਕਿਨ ਨਾ ਮੈਨੂੰ ਮੇਰੀਆਂ ਨਜ਼ਰਾਂ 'ਚੋਂ ਅੱਜ ਹੀ ਗੁਜ਼ਰੀ ਤੇ ਮੈਂ ਕਿਹਾ ਕਿਉਂ ਨਾ ਕਿ ਰਲ ਕੇ ਦੇਖੀਏ ਕਿ ਗੱਲਾਂ ਸੱਚੀਆਂ ਕਰਦੇ ਨੇ। ਵੈਸੇ ਵੀ ਮਤਲਬ ਸਿੱਖੀਜ਼ਮ ਦੇ ਲੋਕ ਸੰਤ ਨੇ, ਮਤਲਬ ਇਹ ਕੋਈ ਕਿਸੇ ਦੀ ਮਜਬੂਰੀ ਨਹੀਂ, ਬਲਕਿ ਗੱਲ ਜਿਹੜੀ ਉਹ ਸਿੱਧੀ ਤੇ ਸੱਚੀ ਮਤਲਬ ਕਰਦੇ ਨੇ। ਦੇਖੋ ਕਿ ਉਹਨਾਂ ਨੇ ਸਾਫ਼ ਗੱਲ ਕੀਤੀ ਹੈ, ਗੱਲ ਨੂੰ ਤਰੋੜਿਆ ਮਰੋੜਿਆ ਨਹੀਂ ਤੇ ਮਜ਼ਾ ਆ ਗਿਆ। ਠੀਕ ਹੈ ਨਾ? ਇਹ ਕੋਈ ਮਤਲਬ ਇਹ ਆਰ ਦਿਲਾਉਣ ਦੀ ਕੋਸ਼ਿਸ਼ ਨਹੀਂ ਹੈਗੀ ਕਿ ਕਿਸੇ ਨੂੰ ਮਤਲਬ ਨੀਚਾ ਦਿਖਾਉਣ ਦੀ ਕੋਸ਼ਿਸ਼ ਹੈ, ਬਲਕਿ ਇਹ ਦੇਖਿਆ ਕਿ ਸਾਨੂੰ ਜਿਹੜਾ ਉਹ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਦੇਖੋ, ਅਭਿਨੰਦਨ ਦੀ ਗੱਲ ਇਹਨਾਂ ਨੇ ਸੁਣਾਈ ਹੈ ਕਿ ਕਿਸ ਤਰ੍ਹਾਂ ਮਤਲਬ ਉਹ ਲੈ ਕੇ ਆਇਆ ਤੇ ਸਾਫ਼ ਜ਼ਾਹਿਰ ਹੈ ਸਾਰਿਆਂ ਨੂੰ ਪਤਾ ਹੈ ਕਿ ਕਿਸ ਤਰ੍ਹਾਂ ਮਤਲਬ ਹੈ ਕਿ ਉਹਨੂੰ ਪਕੜ ਕੇ ਕੈਦ 'ਚ ਰੱਖ ਸਕਦੇ ਸੀ। ਬਹੁਤ ਯਾਨੀ ਕਿ ਕੋਈ ਲੁਪਿਆ ਲੁਕਿਆ ਛੁਪਿਆ ਮਾਮਲਾ ਨਹੀਂ ਹੈਗਾ ਸੀ। ਉਹਦੇ ਬਦਲੇ 'ਚ ਆਪਦੇ ਕੈਦੀ ਵੀ ਛੁਡਾਏ ਜਾ ਸਕਦੇ ਸੀ ਤੇ ਇਬਰਤ ਦਾ ਨਿਸ਼ਾਨ ਵੀ ਬਣਾਇਆ ਜਾ ਸਕਦਾ ਸੀ, ਠੀਕ ਹੈ। ਔਰ ਉਹਨੂੰ ਮਤਲਬ ਇੱਕ ਉਹਦਾ ਬੁੱਤ ਬਣਾ ਕੇ ਵੀ ਲਟਕਾਇਆ ਜਾ ਸਕਦਾ ਸੀ ਕਿ ਤਾਂ ਕਿ ਰਹਿੰਦੀ ਦੁਨੀਆ ਤੱਕ ਲੋਕ ਵੇਖਦੇ ਰਹਿਣ ਕਿ ਉਹ ਪਤਾ ਲੱਗਦਾ ਰਵੇ, ਯਾਨੀ ਨਿਸ਼ਾਨੀ ਯਾਦ ਰਵੇ ਕਿ ਇਹ ਇਸ ਤਰ੍ਹਾਂ ਸੀ, ਲੇਕਿਨ ਨਹੀਂ ਕੀਤਾ। ਜਿੱਡਾ ਵੱਡਾ ਮੌਕਾ ਸੀ, ਉਸ ਤੋਂ ਮੌਕੇ ਤੋਂ ਕਿੱਡਾ ਵੱਡਾ ਫਾਇਦਾ ਉਠਾਇਆ ਇਹ ਕਿ ਉਹਨੂੰ ਵਾਪਸ ਭੇਜ ਦਿੱਤਾ ਕਿ ਇਹ ਹੀ ਮੌਕਾ ਹੈ ਕਿ ਅਮਨ ਦਾ ਪੈਗਾਮ ਦਿੱਤਾ ਜਾਵੇ ਕਿ ਨਹੀਂ, ਅਸੀਂ ਜਿਹੜਾ ਹੈ ਨਾ ਮਤਲਬ ਇਹ ਸਲਾਮਤੀ ਦਾ ਪੈਗਾਮ ਦਿੰਦੇ ਹਾਂ ਕਿ ਹਾਲਾਂਕਿ ਇੱਥੋਂ ਬੜਾ ਫਾਇਦਾ ਚੁੱਕਿਆ ਜਾ ਸਕਦਾ ਸੀ, ਲੇਕਿਨ ਜਿੱਡਾ ਵੱਡਾ ਮੌਕਾ ਸੀ ਉਸ ਤੋਂ ਕਿੱਡੀ ਸਿਆਣਪ ਨਾਲ ਫਾਇਦਾ ਇਹ ਉਠਾਇਆ ਕਿ ਵਾਪਸ ਭੇਜ ਦਿੱਤਾ ਇੱਕ, ਤਾਂ ਕਿ ਇਹਦੇ ਤੋਂ ਪੈਗਾਮ ਜਿਹੜਾ ਮਤਲਬ ਇਹ ਪਤਾ ਮਤਲਬ ਇਹ ਦੱਸਿਆ ਜਾਏ ਕਿ ਅਸੀਂ ਕੀ ਚਾਹੁੰਦੇ ਹਾਂ, ਅਸੀਂ ਦੋਸਤੀ ਚਾਹੁੰਦੇ ਹਾਂ, ਠੀਕ ਹੈ, ਅਮਨ ਔਰ ਸਕੂਨ ਚਾਹੁੰਦੇ ਹਾਂ। ਔਰ ਆਰਮੀ ਚੀਫ ਦਾ ਇਹਨਾਂ ਨੇ ਦੱਸਿਆ ਕਿ ਉਹਨਾਂ ਨੇ ਆਪਦੇ ਪੇਜ ਤੇ ਲਗਾਇਆ ਸੀ ਕਿ ਅਭਿਨੰਦਨ ਦੇ ਬੇਟੇ ਨੂੰ ਮਤਲਬ ਡੈਡੀਕੇਟ ਕਰਕੇ ਕਿ ਆਖਿਆ ਸੀ ਕਿ ਮਤਲਬ ਇਹ ਕਿ ਇਹ ਆਪਣੇ ਬਾਪ ਨੂੰ ਪੁੱਛੀਂ ਜ਼ਰੂਰ ਕਿ ਤੇਰੇ ਰੰਗਿਆਂ ਦੀਆਂ ਬਹੁਤ ਸਾਰਿਆਂ ਦੀਆਂ ਖੁਸ਼ੀਆਂ ਖੋਹਣ ਆਇਆ ਸੀ। ਔਰ ਇਹਨਾਂ ਨੇ ਆਪਣੀ ਮਿਸਾਲ ਵੀ ਦੱਸੀ ਕਿ ਪਾਕਿਸਤਾਨ ਦੇ ਅੰਦਰ ਬਹੁਤ ਸਾਰੇ ਸਿੱਖ ਆਉਂਦੇ ਨੇ, ਕਿੰਨੇ ਕੁ ਲੋਕਾਂ ਨੂੰ ਬੰਬਾਂ ਨਾਲ ਉਡਾ ਦਿੱਤਾ ਜਾਂਦਾ ਹੈ।
ਨਹੀਂ, ٹھیک ہے نا، ਕਿ ਬਲਕਿ ਮੁਹਾਫਜ਼ ਕਾਇਮ ਕੀਤੇ ਜਾਂਦੇ ਨੇ, ਡਿਊਟੀਆਂ ਲਗਾਈਆਂ ਜਾਂਦੀਆਂ ਨੇ, ਬੜੀ ਸਖਤੀ ਨਾਲ ਮਤਲਬ ਇਹ ਪੇਸ਼ ਆਇਆ ਜਾਂਦਾ। ਉਹਨਾਂ ਨੂੰ ਪਿੱਛੋਂ ਆਰਡਰ ਹੁੰਦੇ ਨੇ ਸਿਕਿਉਰਿਟੀ ਫੋਰਸਸ ਨੂੰ, ਅਗਰ ਮਤਲਬ ਇਹ ਕੋਈ ਵੀ ਕਮੀ ਕੁਤਾਹੀ ਹੋਈ ਤੇ ਮਤਲਬ ਇਹਦਾ ਅੰਜਾਮ ਬੁਰਾ ਹੋਏਗਾ, ਠੀਕ ਹੈ ਨਾ। ਉਹ ਆਪਣੀ ਡਿਊਟੀ ਦਿੰਦੇ ਨੇ ਔਰ ਮਤਲਬ ਇਹ ਸਿਪਾਹੀ ਜਾਂ ਪੁਲਿਸ ਵਾਲੇ, ਠੀਕ ਹੈ ਨਾ, ਉਹ ਜਿਹੜੇ ਆਪਣੀ ਜਿਹੜੀ ਹੈ ਉਹ ਸਬੂਤ ਦਿੰਦੇ ਨੇ ਸਿਕਿਉਰਿਟੀ ਦਾ ਔਰ ਦੱਸਦੇ ਨੇ, ਮੁਹੱਬਤ ਦਾ ਪੈਗਾਮ ਦਿੰਦੇ ਨੇ। ਔਰ ਜਿਹੜੇ ਵੀ ਸਿੱਖ ਆਉਂਦੇ ਨੇ ਲੋਕ, ਔਰ ਬੜਾ ਮਤਲਬ ਫਰੀਲੀ ਮਹਿਸੂਸ ਕਰਦੇ ਨੇ, ਠੀਕ ਹੈ। ਬਹੁਤ ਸਾਰੇ ਲੋਕਾਂ ਨਾਲ ਮੇਰੀ ਵੀ WhatsApp ਤੇ ਗੱਲ ਹੁੰਦੀ ਹੈ ਔਰ ਬੜੀ ਮਤਲਬ ਉਹਨਾਂ ਨੂੰ ਖੁਸ਼ੀ ਹੁੰਦੀ ਹੈ ਕਿ ਉਹ ਆਉਂਦੇ ਪਾਕਿਸਤਾਨ, ਬਲਕਿ ਸਾਨੂੰ ਵੀ ਕਹਿੰਦੇ ਨੇ ਕਿ ਤੁਸੀਂ ਆਓ ਲਾਹੌਰ, ਉੱਥੇ ਤੇ ਆਪਾਂ ਜਿਹੜੀ ਆ ਉਹ ਮਿਲਦੇ ਹਾਂ। ਔਰ ਬਲਕਿ ਇੱਕ ਬਾਬਾ ਜੀ ਨਾਲ ਮੇਰੀ ਗੱਲ ਹੋਈ ਕਿ ਕਹਿੰਦੇ ਅਸੀਂ ਤਾਂ ਮਤਲਬ ਇਹ ਪੂਰੇ ਮਤਲਬ ਇਹ ਲਾਹੌਰ ਦੇ ਅੰਦਰ ਫਿਰਦੇ ਰਹੇ ਹਾਂ, ਉਰਾਂ ਪਰਾਂ ਯਾਨੀ ਕਿ ਜਾਂਦੇ ਰਹੇ ਹਾਂ, ਸਾਨੂੰ ਕਿਸੇ ਕਿਸਮ ਦਾ ਜਿ ਅਗਰ ਅਸੀਂ ਕਿਸੇ ਰੇਹੜੀ ਤੋਂ ਸਮਾਨ ਲਿਆ ਤੇ ਉਹਨਾਂ ਨੇ ਸਾਡੇ ਕੋਲ ਪੈਸੇ ਨਹੀਂ ਲਏ। ਮੈਂ ਹੋਰ ਕੁਝ ਵੀ ਨਹੀਂ ਕਹਿਣਾ ਚਾਹੁੰਦਾ ਔਰ ਤੁਸੀਂ ਕਮੈਂਟ ਬਾਕਸ ਦੇ ਅੰਦਰ ਆ ਕੇ ਆਪਣੀ ਰਾਏ ਦਾ ਇਜ਼ਹਾਰ ਜ਼ਰੂਰ ਕਰਨਾ। ਤੁਸੀਂ ਕੀ ਕਹਿੰਦੇ ਹੋ ਇਸ ਵੀਡੀਓ ਦੇ ਬਾਰੇ 'ਚ, ਇਸ ਪੈਗਾਮ ਦੇ ਬਾਰੇ 'ਚ ਔਰ ਇਸ ਵਾਕਿਏ ਦੇ ਬਾਰੇ 'ਚ? ਵੀਡੀਓ ਦਾ ਇਖਤਤਾਮ ਇੱਥੇ ਹੀ ਕਰਨੇ ਆ, ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ।